ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਇੰਦੌਰ ਦੇ ਵਿੱਚ ਹਾਲਾਤ ਸੂਰਤ ਵਾਂਗ ਹੀ ਪੈਦਾ ਹੋ ਰਹੇ ਨੇ, ਕਿਉਂਕਿ ਉੱਥੇ ਵੀ ਭਾਜਪਾ ਬਿਨਾਂ ਚੋਣਾਂ ਲੜੇ ਆਪਣੀ ਸੀਟ ਕੱਢ ਸਕਦੀ ਹੈ ਤੇ ਨਾਲ ਹੀ ਸੰਗਰੂਰ ਦੇ ਵਿੱਚ Congress ਪਾਰਟੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਜਿੱਥੇ ਕਿ ਇੱਕ ਨਾਮੀ ਚਿਹਰੇ ਦੇ ਵੱਲੋਂ ਪਾਰਟੀ ਛੱਡੀ ਜਾ ਸਕਦੀ ਹੈ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਇੰਦੌਰ ਤੋਂ ਸ਼ੁਰੂ ਕਰਦੇ ਹਾਂ, ਮੱਧ ਪ੍ਰਦੇਸ਼ ਤੋਂ ਸ਼ੁਰੂ ਕਰਦੇ ਹਾਂ, ਜਿੱਥੇ ਕਿ ਸੂਰਤ ਵਰਗੇ ਹਾਲਾਤ ਪੈਦਾ ਹੋ ਰਹੇ ਨੇ। ਅਜਿਹੀ ਇੱਕ ਸੀਟ ਦੀ ਗੱਲ ਕਹੀ ਜਾ ਰਹੀ ਹੈ, ਚਰਚਾ ਛਿੜੀ ਹੋਈ ਹੈ ਕਿ ਉੱਥੇ ਵੀ ਭਾਜਪਾ ਆਪਣਾ ਖਾਤਾ ਖੋਲ੍ਹ ਸਕਦੀ ਹੈ ਚੋਣਾਂ ਤੋਂ ਪਹਿਲਾਂ ਹੀ, ਨਤੀਜਿਆਂ ਤੋਂ ਪਹਿਲਾਂ ਹੀ। ਇਹ ਕਿਵੇਂ ਤੇ ਤੁਹਾਡਾ ਕੀ ਕਹਿਣਾ?
ਦੇਖੋ, ਜਿਸ ਢੰਗ ਨਾਲ ਸੂਰਤ 'ਚ ਹੋਇਆ ਸੀ, ਸਭ ਨੂੰ ਪਤਾ ਕਿ ਉੱਥੋਂ ਬੀਜੇਪੀ ਦੇ ਜਿਹੜੇ ਕੈਂਡੀਡੇਟ ਮੁਕੇਸ਼ ਦਲਾਲ ਬਿਨਾਂ ਚੋਣ ਲੜੇ ਜੇਤੂ ਕਰਾਰ ਦੇ ਦਿੱਤੇ। ਕਿਉਂ? ਕਿਉਂਕਿ Congress ਪਾਰਟੀ ਦਾ ਜਿਹੜਾ ਉਮੀਦਵਾਰ ਸੀ ਨੀਲੇਸ਼ ਕੁੰਭਾਨੀ, ਉਹਦੇ ਜਿਹੜੇ ਹਸਤਾਖਰ ਸੀਗੇ, ਦਸਤਖਤ ਸੀਗੇ, ਉਹ ਉਹਨਾਂ ਨੂੰ ਨਾ ਮੈਚ ਕਰਨ ਨੂੰ ਲੈ ਕੇ ਉਹਦੇ ਜਿਹੜੇ ਜਿਨ੍ਹਾਂ ਨੇ ਪ੍ਰਸਤਾਵ ਪੇਸ਼ ਕੀਤਾ ਸੀ ਉਸ ਦਾ ਉਹਦੇ ਹਸਤਾਖਰ ਨਹੀਂ ਸੀ ਮਿਲਦੇ, ਦਸਤਖਤ ਨਹੀਂ ਸੀ ਮਿਲਦੇ ਉਹਨਾਂ ਦੇ, ਸੋ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀਗਾ ਨੀਲੇਸ਼ ਕੁੰਭਾਨੀ ਨੂੰ ਤੇ ਆਪਣੇ ਆਪ ਹੀ ਆਟੋਮੈਟਿਕਲੀ ਜਿਹੜੇ ਬਾਕੀ ਦੇ ਜਿਹੜੇ ਸੀਗੇ ਉਮੀਦਵਾਰ ਬਾਕੀ ਪਾਰਟੀਆਂ ਦੇ, ਉਹਨਾਂ ਨੇ ਆਪਣਾ ਵਿਡਰਾਅ ਕਰ ਲਿਆ ਆਪਣੀ ਨੋਮੀਨੇਸ਼ਨ ਤੇ ਬਿਨਾਂ ਚੋਣ ਲੜੇ ਮੁਕੇਸ਼ ਦਲਾਲ ਸੂਰਤ ਲੋਕ ਸਭਾ ਸੀਟ ਤੋਂ ਜੇਤੂ ਕਰਾਰ ਦੇ ਦਿੱਤੇ ਗਏ ਸੀ, ਕਿਉਂਕਿ ਆਪੋਜੀਸ਼ਨ 'ਚ ਰਿਹਾ ਹੀ ਕੋਈ ਨਹੀਂ, ਉਹਨਾਂ ਦੇ ਖਿਲਾਫ ਚੋਣ ਲੜਨ ਵਾਲਾ ਰਿਹਾ ਹੀ ਕੋਈ ਨਹੀਂ, ਸਰਟੀਫਿਕੇਟ ਦੇ ਦਿੱਤਾ ਗਿਆ। ਹੁਣ ਉਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਮਿਲਦੇ ਜੁਲਦੇ ਜਿਹੜੇ ਹਾਲਾਤ ਨੇ ਮੱਧ ਪ੍ਰਦੇਸ਼ ਤੇ ਇੰਦੌਰ ਦੇ ਵਿੱਚ ਵੇਖਣ ਨੂੰ ਮਿਲਦੇ ਪਏ ਨੇ। ਜੇ ਆਪਾਂ ਮੱਧ ਪ੍ਰਦੇਸ਼ ਦੀ ਗੱਲ ਕਰੀਏ, ਮੱਧ ਪ੍ਰਦੇਸ਼ ਯਾਨੀ ਕਿ ਭਾਰਤ ਦਾ ਸੈਂਟਰ ਵਾਲਾ ਜਿਹੜਾ ਸੂਬਾ ਹੈ ਮੱਧ ਪ੍ਰਦੇਸ਼, ਰਾਜਧਾਨੀ ਭੋਪਾਲ ਹੈ, ਪਰ ਜਿਹੜਾ ਵੱਡਾ ਸ਼ਹਿਰ ਹੈ, ਫਾਈਨੈਂਸ਼ੀਅਲ ਸਿਟੀ ਜਿਹਨੂੰ ਕਿਹਾ ਜਾਂਦਾ ਇੰਦੌਰ। ਇੰਦੌਰ ਜਿਹੜਾ ਲੋਕ ਸਭਾ ਹਲਕਾ, ਇੱਥੋਂ ਬੜੀ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ ਕਿ ਇੰਦੌਰ ਲੋਕ ਸਭਾ ਹਲਕੇ ਦੇ ਵਿੱਚ ਤਿੰਨ ਉਮੀਦਵਾਰ, ਸਿਰਫ ਤਿੰਨ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਸੀਗੇ। ਬੀਜੇਪੀ ਦੀ ਜੇ ਆਪਾਂ ਗੱਲ ਕਰ ਲਈਏ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਸ਼ੰਕਰ ਲਾਲਵਾਨੀ ਔਰ ਉਸ ਤੋਂ ਬਾਅਦ Congress ਦੇ ਜਿਹੜੇ ਹੈਗੇ ਅਕਸ਼ੇ ਅਕਸ਼ੇ ਕਾਂਤੀ ਬਾਮ ਤੇ ਤੀਸਰਾ ਬਹੁਜਨ ਸਮਾਜ ਪਾਰਟੀ ਦੇ ਸ਼ੰਕਰ ਸੋਲੰਕੀ, ਸੰਜੇ ਸੋਲੰਕੀ ਸੰਜੇ ਸੋਲੰਕੀ ਜਿਹੜੇ ਬਹੁਜਨ ਸਮਾਜ ਪਾਰਟੀ ਦੇ।
ਜੀ
ਹੁਣ ਗੱਲ ਕੀ, ਕਿਉਂਕਿ ਤਿੰਨੇ ਸੀਗੀ ਕੈਂਡੀਡੇਟ, ਚੌਥਾ ਕੋਈ ਹੈ ਨਹੀਂ ਸੀ। ਅਚਾਨਕ ਕੀ ਹੋਇਆ ਕਿ ਜਿਹੜੇ ਅਕਸ਼ੇ ਕਾਂਤੀ ਬਾਮ Congress ਦੇ ਉਮੀਦਵਾਰ, ਅਚਾਨਕ ਉਹ ਅਸਤੀਫਾ ਦੇ ਦਿੰਦੇ ਨੇ Congress ਤੋਂ ਤੇ ਜਾ ਸ਼ਾਮਲ ਹੁੰਦੇ ਨੇ ਭਾਜਪਾ 'ਚ, ਬੀਜੇਪੀ 'ਚ। ਉੱਥੋਂ ਦਾ ਜਿਹੜੇ ਲੋਕ, ਇੱਥੋਂ ਦੇ ਸਟੇਟ ਦੇ, ਸੂਬੇ ਦੇ ਇੱਕ ਲੀਡਰ ਨੇ, ਉਹ ਪੋਸਟ ਪਾਉਂਦੇ ਨੇ, welcome Akshay Kanti balm.
ਹੂੰ ਜੀ।
ਹੁਣ ਉਹਨਾਂ ਦੇ ਮੁਕਾਬਲੇ ਜਿਹੜੇ ਹੈ ਕੌਣ ਰਹਿ ਗਏ? ਜਿਹੜੇ ਸ਼ੰਕਰ ਲਾਲਵਾਨੀ, ਜਿਹੜੇ ਬੀਜੇਪੀ ਦੇ ਜਿਹੜੇ ਉਮੀਦਵਾਰ ਹੈ, ਉਹਦੇ ਖਿਲਾਫ, ਉਹਦੇ ਮੁਕਾਬਲੇ 'ਚ ਸਿਰਫ ਸੰਜੇ ਸੋਲੰਕੀ ਰਹਿ ਗਏ ਬਹੁਜਨ ਸਮਾਜ ਪਾਰਟੀ ਦੇ।
ਜੀ।
ਸੋ ਕਿਤੇ ਨਾ ਕਿਤੇ ਇਹ ਜਿੱਤ ਵੀ ਪੱਕੀ ਦੱਸੀ ਜਾ ਰਹੀ ਹੈ। ਹਾਲਾਂਕਿ ਜਿਹੜੀਆਂ ਇਹ ਚੋਣਾਂ ਨੇ ਇੰਦੌਰ ਦੇ ਵਿੱਚ, ਇੰਦੌਰ ਦੇ ਵਿੱਚ ਚੋਣਾਂ ਤੇਰਾਂ ਮਈ ਨੂੰ ਹੋਣੀਆਂ ਨੇ, ਤੇਰਾਂ ਮਈ ਚੌਥੇ ਪੜਾਅ ਦੇ ਵਿੱਚ ਹੋਣੀਆਂ ਨੇ।
ਜੀ।
ਪਰ ਕਿਤੇ ਨਾ ਕਿਤੇ ਇਹ ਸੀਟ ਨੂੰ ਵੀ ਬੀਜੇਪੀ ਵੱਲੋਂ ਕਿਤੇ ਨਾ ਕਿਤੇ ਬਗੈਰ ਚੋਣ ਲੜਿਆ ਜਿੱਤਿਆ ਦੱਸਿਆ ਜਾ ਰਿਹਾ, ਕਿਉਂਕਿ ਉਹਨਾਂ ਦੇ ਖਿਲਾਫ ਚੋਣ ਲੜਨ ਵਾਲੇ ਇੱਕੋ ਹੀ ਰਹਿ ਗਏ ਨੇ ਬਹੁਜਨ ਸਮਾਜ ਪਾਰਟੀ ਦੇ।
ਹੂੰ ਜੀ ਹੂੰ
ਉਹ ਵੀ ਕੋਈ ਬਹੁਤ ਮਤਲਬ ਆਪਾਂ ਨਹੀਂ ਕਹਿ ਨਹੀਂ ਸਕਦੇ ਕਿ ਪ੍ਰਭਾਵ ਉਹਨਾਂ ਦਾ ਬਹੁਤ ਜ਼ਿਆਦਾ ਹੈਗਾ। ਆਪਾਂ ਇਤਿਹਾਸ ਦੇ ਉੱਤੇ ਨਜ਼ਰ ਮਾਰੀਏ ਨਾ ਭੁਪਿੰਦਰ ਜੀ, ਤੇ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਤੇ ਲਗਾਤਾਰ ਦੋ ਹਜ਼ਾਰ ਉੱਨੀ ਤੱਕ ਸੁਮਿਤਰਾ ਮਹਾਜਨ ਉੱਥੋਂ ਬੀਜੇਪੀ ਦੇ ਜਿਹੜੇ ਹੈਗੇ ਨੇ ਉਮੀਦਵਾਰ ਜਿੱਤਦੇ ਆ ਰਹੇ ਨੇ ਲਗਾਤਾਰ।
ਜੀ। ਹੂੰ
ਤੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਸ਼ੰਕਰ ਲਾਲਵਾਨੀ ਬੀਜੇਪੀ ਦੇ ਜਿਹੜੇ ਆ ਉੱਥੋਂ ਜਿੱਤੇ ਨੇ। ਸੋ ਕਿਤੇ ਨਾ ਕਿਤੇ ਹੁਣ ਫਿਰ ਦੋ ਹਜ਼ਾਰ ਚੌਵੀ, ਦੋ ਹਜ਼ਾਰ ਉੱਨੀ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਜਿਹੜੇ ਹੁਣ ਇਲੈਕਸ਼ਨ ਨੇ, ਇਹਦੇ ਵਿੱਚ ਵੀ ਸ਼ੰਕਰ ਲਾਲਵਾਨੀ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਜਿਨ੍ਹਾਂ ਦੀ ਜਿੱਤ ਜਿਹੜੀ ਹੈ ਉਹ ਲਗਭਗ ਲਗਭਗ ਤੈਅ ਮੰਨੀ ਜਾ ਰਹੀ ਹੈ ਕਿ ਉਹ ਲਗਭਗ ਫਾਈਨਲ ਨੇ, ਕਿਉਂਕਿ ਵਿਰੋਧ ਦੇ ਵਿੱਚ ਕੋਈ ਨਹੀਂ ਰਿਹਾ। ਹੁਣ ਅਕਸ਼ੇ ਕਾਂਤੀ ਬਾਮ ਜਿਹੜਾ ਹੈ, ਇਹ ਕੀ ਕਾਰਨ ਰਿਹਾ ਅਚਾਨਕ ਇਸ ਨੇ Congress ਛੱਡ ਕੇ ਬੀਜੇਪੀ ਨੂੰ ਕਿਉਂ ਜੁਆਇਨ ਕੀਤਾ ਹੈ?
ਹੂੰ
ਕੀ ਕਾਰਨ ਰਹੇ ਨੇ?
ਜੀ।
ਹਾਲਾਂਕਿ ਇਹ ਵੀ ਦੱਸਿਆ ਗਿਆ ਕਿ ਅਕਸ਼ੇ ਕਾਂਤੀ ਬਾਮ ਦੇ ਘਰ ਦੇ ਬਾਹਰ ਪੁਲਿਸ ਤਾਇਨਾਤ ਕਰਤੀ ਗਈ ਹੈ ਸੁਰੱਖਿਆ ਦੇ ਲਈ ਉਹਨਾਂ ਦੇ ਲਈ।
ਹੂੰ
ਪਰ ਕਾਰਨ ਕੀ ਰਿਹਾ? ਕੀ ਕੋਈ ਦਬਾਅ ਸੀ, ਕੋਈ ਪ੍ਰਭਾਵ ਸੀ, ਜਾਂ ਇਹਨਾਂ ਦੀ ਆਪਣੇ ਆਪਣੇ ਆਪ ਦਿਲੋਂ ਸੀਗੀ ਕਿ ਮੈਂ ਬੀਜੇਪੀ ਜੁਆਇਨ ਕਰ ਲਾਂ?
ਜੀ।
ਇਹ ਵਿਚਾਰ ਉਹਨਾਂ ਨੇ Congress ਦੀ ਟਿਕਟ ਲੈਣ ਤੋਂ ਪਹਿਲਾਂ ਕਿਉਂ ਨਹੀਂ ਸੋਚੇ, ਕਿਉਂ ਨਹੀਂ ਕੀਤੇ ਵਿਚਾਰ ਕਿ ਯਾਰ ਮੈਂ Congress ਦੀ ਟਿਕਟ ਤੇ ਅਚਾਨਕ? ਅਕਸਰ ਇਹ ਦੇਖਿਆ ਜਾਂਦਾ ਕਿ ਅੱਜ ਵੀ ਆਪਾਂ ਹੁਣ ਪ੍ਰੋਗਰਾਮ 'ਚ ਗੱਲ ਕਰਨੀ ਹੈ, ਜ਼ਿਆਦਾ ਕਰਕੇ ਜਿਹੜੇ ਸਿਆਸੀ ਲੋਕ ਨੇ ਉਹ ਇਸ ਕਰਕੇ ਦੂਸਰੀ ਪਾਰਟੀ ਜਾਂਦੇ ਕਿਉਂਕਿ ਪਾਰਟੀ ਉਹਨਾਂ ਨੂੰ ਟਿਕਟ ਨਹੀਂ ਪਾਰਟੀ ਵੱਲੋਂ ਮਿਲਦੀ, ਨਾਰਾਜ਼ਗੀ ਜ਼ਾਹਰ ਕਰਕੇ ਕਰਦੇ ਹੋਏ ਉਹ ਦੂਸਰੀ ਪਾਰਟੀ ਦੇ ਚਲੇ ਜਾਂਦੇ ਨੇ।
ਹੂੰ
ਪਰ ਇੱਥੇ ਤੇ ਅਕਸ਼ੇ ਕਾਂਤੀ ਬਾਮ ਨੂੰ Congress ਨੇ ਆਪਣਾ ਉਮੀਦਵਾਰ ਐਲਾਨਿਆ ਸੀ, ਫਿਰ ਕੀ ਕਾਰਨ ਕੀ ਰਿਹਾ? ਬੜੀ ਹੈਰਾਨਗੀ ਵਾਲੀ ਗੱਲ ਹੈ ਭੁਪਿੰਦਰ ਜੀ ਕਿ ਤੇਰਾਂ ਮਈ ਨੂੰ ਚੋਣਾਂ ਹੋਣੀਆਂ ਨੇ,
ਹੂੰ
ਕੈਂਡੀਡੇਟ ਜਿਹੜਾ Congress ਦਾ ਉਹ ਆਪਣੀ ਉਮੀਦਵਾਰੀ ਛੱਡ ਕੇ, ਪਾਰਟੀ ਤੋਂ ਰਿਜ਼ਾਈਨ ਦੇ ਕੇ ਬੀਜੇਪੀ ਨੂੰ ਜੁਆਇਨ ਕਰ ਲਾ।
ਹੂੰ
ਹਾਲਾਂਕਿ ਉਹਨੂੰ ਕੋਈ ਚੋਣ ਨਹੀਂ ਲੜਨੀ ਬੀਜੇਪੀ ਦੇ ਵਿੱਚ, ਤੇ ਬੀਜੇਪੀ ਦਾ ਤੇ ਕੈਂਡੀਡੇਟ ਪਹਿਲਾਂ ਹੀ ਹੈਗਾ ਸ਼ੰਕਰ ਲਾਲਵਾਨੀ ਹੈ ਨਾ?
ਜੀ,
ਆਪਣੀ ਉਹ ਸੀਟ ਛੱਡ ਕੇ, ਆਪਣੀ ਉਮੀਦਵਾਰੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਰਿਹਾ।
ਕੀ ਕੋਈ ਮਜਬੂਰੀ ਸੀ?
ਜੀ, ਬੜਾ ਸਵਾਲ।
ਕੀ ਕੋਈ ਲਾਲਚ ਜਾਂ ਫਿਰ ਆਪਣੀ ਇੱਛਾ ਹੀ ਸੀ ਉਹਨਾਂ ਦੀ, ਨਹੀਂ ਭਾਈ ਮੈਂ ਬੀਜੇਪੀ ਮੇਰੇ ਲਈ ਬਹੁਤ ਵਧੀਆ ਪਾਰਟੀ ਤੇ ਮੈਂ ਬੀਜੇਪੀ 'ਚ ਜਾਣਾ ਹੈ, ਜਾਂ ਇਹਨਾਂ ਦੀ ਇਹ ਇੱਛਾ ਸੀਗੀ? ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਭੁਪਿੰਦਰ ਜੀ। ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਕਿ ਕੀ ਮਜਬੂਰੀਆਂ ਰਹੀਆਂ ਹੋਣਗੀਆਂ, ਕੀ ਕਾਰਨ ਰਹੇ ਹੋਣਗੇ, ਕੀ ਕੋਈ ਵੱਡਾ ਚੋਗਾ ਪਿਆ ਹੋਊਗਾ ਜਾਂ ਕੋਈ ਪ੍ਰੈਸ਼ਰਾਈਜ਼ ਦਬਾਅ ਆਇਆ ਹੋਊਗਾ ਉਹਨਾਂ ਨੂੰ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਜੀ। ਹੂੰ ਜੀ
ਸਿਆਸਤ ਹੈ, ਸਿਆਸਤ ਦੇ ਵਿੱਚ ਕੁਝ ਵੀ ਪੋਸੀਬਲ ਹੋ ਸਕਦਾ ਹੈ।
ਜੀ। ਵਰਿੰਦਰ ਜੀ, ਸੰਗਰੂਰ ਹਲਕੇ ਦੇ ਵਿੱਚ Congress ਪਾਰਟੀ ਨੂੰ ਕਹਿੰਦੇ ਆ ਕਿ ਵੱਡਾ ਝਟਕਾ ਲੱਗ ਸਕਦਾ ਹੈ, ਨਾਮੀ ਚਿਹਰਾ ਪਾਰਟੀ ਛੱਡ ਕੇ ਜਾ ਸਕਦਾ ਹੈ, ਕਿਉਂਕਿ ਉੱਥੋਂ ਵੀ ਅ, ਦਲਵੀਰ ਗੋਲਡੀ ਹੋਣਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ। ਪੋਸਟ ਕੀ ਹੈ ਵੀ ਤੁਸੀਂ ਦੱਸ ਦਿਓ ਤੇ ਕੀ ਲੱਗਦਾ ਅੱਗੇ ਦਾ ਕੀ ਸਿਨੈਰੀਓ ਬਣ ਸਕਦੇ ਨੇ ਤੁਹਾਡੇ ਹਿਸਾਬ ਨਾਲ?
ਦੇਖੋ, ਅਕਸਰ ਆਪਾਂ ਹਰ ਵਾਰ ਪ੍ਰੋਗਰਾਮਾਂ ਦੇ ਵਿੱਚ ਚਰਚਾ ਕਰਦੇ ਹਾਂ, ਜ਼ਿਕਰ ਕਰਦੇ ਹਾਂ ਕਿ ਇਸ ਵਾਰ ਜਿਹੜਾ ਇੱਕ ਨਵਾਂ ਸਿਲਸਿਲਾ ਸ਼ੁਰੂ ਹੋਇਆ ਹੈ, ਜਿਹੜੀ ਇੱਕ ਨਵੀਂ ਪਿਰਤ ਪਈ ਹੈ ਸਿਆਸੀ ਲੋਕਾਂ ਵੱਲੋਂ ਆਪਣੀਆਂ ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਜਾਣ ਦੀ, ਛੜੱਪਾ ਮਾਰ ਲੋ ਕਹਿ ਲਓ ਦੂਜੇ ਪਾਸੇ ਦੂਜੇ ਖੇਮੇ 'ਚ ਜਾਣਾ ਕਹਿ ਲਓ।
ਹੂੰ ਮਾਰ ਛੜੱਪਾ ਹਨਾ, ਜੀ, ਹੂੰ
ਹੁਣ ਲਫ਼ਜ਼ ਤੇ ਕਈ ਤੁਸੀਂ ਇਸਤੇਮਾਲ ਕਰ ਸਕਦੇ ਹੋ ਜਿਹੜੇ ਚੁੱਭ ਸਕਦੇ ਨੇ ਇਹੋ ਜਿਹੇ ਸਿਆਸਤਦਾਨਾਂ ਨੂੰ।
ਸਿਆਸਤਦਾਨ
ਹੁਣ ਚੀਜ਼ ਇਹ ਹੈ ਕਿ ਜਿਹੜੇ ਦਲਵੀਰ ਗੋਲਡੀ ਨੇ, ਹੁਣ ਕਾਰਨ ਜਿਸ ਢੰਗ ਨਾਲ ਉਹ ਉਹਨਾਂ ਨੇ ਪੋਸਟ ਪਾਈ ਹੈ ਕਿ ਉਹਨਾਂ ਨੂੰ ਆਪਣਾ ਨਵਾਂ ਰਾਹ ਲੱਭਣਾ ਪਵੇਗਾ, ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ।
ਜੀ ਹੂੰ ਜੀ
ਕਾਰਨ ਇਹਦਾ ਕਿ ਸੰਗਰੂਰ ਲੋਕ ਸਭਾ ਹਲਕਾ ਜਿਹੜਾ ਹੈ ਇਹ ਬੜਾ ਇੰਪੋਰਟੈਂਟ ਹੈ। ਇੱਥੋਂ Congress ਨੇ ਆਪਣਾ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਉੱਥੇ ਉਤਾਰਿਆ ਤੇ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਹੈ ਦਲਵੀਰ ਸਿੰਘ ਗੋਲਡੀ ਦੇ ਮਨ ਦੇ ਵਿੱਚ ਹੈ ਕਿ ਉਹਨਾਂ ਨੂੰ ਉਮੀਦਵਾਰ ਕਿਉਂ ਨਹੀਂ ਉਤਾਰਿਆ।
ਜੀ ਹੂੰ
ਸੋ ਇਸ ਨੂੰ ਦੇਖਦੇ ਹੋਏ ਉਹਨਾਂ ਨੇ ਪੋਸਟ ਪਾਈ ਹੈ। ਹੁਣ ਅੰਦਰ ਖਾਤੇ ਖਬਰਾਂ ਇਹ ਵੀ ਸੁਣਨ ਨੂੰ ਮਿਲ ਰਹੀਆਂ ਨੇ ਕਿ ਅੱਜ ਹੀ ਉਹਨਾਂ ਨੇ ਕੋਈ ਪਾਰਟੀ ਜੁਆਇਨ ਤੇ ਨਹੀਂ ਕੀਤੀ, ਪਰ ਉਹਨਾਂ ਦਾ ਜਿਹੜਾ ਹੋ ਸਕਦਾ ਹੈ ਕਿ ਉਹ ਬੀਜੇਪੀ ਜੁਆਇਨ ਕਰ ਲੈਣ ਜਾਂ ਫਿਰ Aam Aadmi Party ਜੁਆਇਨ ਕਰ ਲੈਣ। ਇਹ ਆਉਣ ਵਾਲੇ ਟਾਈਮ 'ਚ ਇਹ ਵੀ ਮੈਨੂੰ ਲੱਗਦਾ ਕੱਲ ਤੱਕ ਇਹ ਵੀ ਚੀਜ਼ਾਂ ਦਾ ਪਤਾ ਲੱਗ ਜਾਊਗਾ ਕਿ ਕੀ ਕੁਝ ਹੋ ਰਿਹਾ। ਭੁਪਿੰਦਰ ਜੀ, ਗੱਲ ਪਤਾ ਕੀ ਹੈ, ਇਸ ਵੇਲੇ ਜਿਹੜੇ ਮੈਂ ਪਹਿਲਾਂ ਵੀ ਇਸ ਚੀਜ਼ ਦਾ ਜ਼ਿਕਰ ਕੀਤਾ, ਇਹ ਚੀਜ਼ਾਂ ਜਿਹੜੀਆਂ ਨੇ ਸਿਆਸਤਦਾਨਾਂ ਵੱਲੋਂ ਜੋ ਕੁਝ ਕੀਤੀਆਂ ਜਾ ਰਹੀਆਂ ਨੇ, ਹੋ ਰਹੀਆਂ ਨੇ, ਇਹ ਸਾਡੇ ਸੂਬੇ ਦੇ ਲਈ ਖਾਸ ਤੌਰ ਤੇ, ਦੇਸ਼ ਲਈ ਤੇ ਹੈ ਹੀ ਹੈ, ਸੂਬੇ ਦੇ ਲਈ ਵੀ ਬਹੁਤ ਮਾੜੀਆਂ ਚੀਜ਼ਾਂ ਨੇ।
ਹੂੰ
ਇਹ ਤੋਂ ਮਤਲਬ ਕਿ ਚਰਿੱਤਰ, ਕਰੈਕਟਰ, ਕਿਰਦਾਰ ਸਿਆਸਤਦਾਨਾਂ ਦਾ ਪਤਾ ਲੱਗਦਾ। ਕੀ ਸਾਡੇ ਸਿਆਸਤਦਾਨਾਂ ਨੂੰ ਕੁਰਸੀ ਦਾ ਇੰਨਾ ਹੀ ਨਸ਼ਾ ਹੈ, ਸਿਆਸਤ ਦਾ ਪਾਵਰ ਦਾ ਇੰਨਾ ਹੀ ਨਸ਼ਾ ਕਿ ਜਾਂ ਫਿਰ ਇਹ ਧੱਕੇ ਨਾਲ ਜ਼ਬਰਦਸਤੀ ਮਤਲਬ ਕਿ ਆਪਣੀ ਕੁਰਸੀ ਲੈਣਾ ਚਾਹੁੰਦੇ ਨੇ, ਲੋਕ ਸਭਾ ਦੀਆਂ ਚੋਣਾਂ ਲੜਨਾ ਚਾਹੁੰਦੇ ਨੇ ਕਿ ਮੈਨੂੰ ਹਰ ਹਾਲਤ 'ਚ ਐਮਪੀ ਬਣਨਾ ਹੀ ਬਣਨਾ ਜੀ, ਐਮਪੀ ਬਣਨ ਤੋਂ ਬਗੈਰ ਮੈਂ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ।
ਜੀ ਹੂੰ
ਕੀ ਸਿਆਸਤਦਾਨ ਜਿਹੜੇ ਨੇ ਬਗੈਰ ਅਹੁਦੇਦਾਰੀਆਂ ਅਹੁਦੇਦਾਰੀਆਂ ਤਾਂ ਚਲੋ ਪਾਰਟੀ ਵੱਲੋਂ ਆਪਣੇ ਤੌਰ ਤੇ ਵੀ ਦਿੱਤੀਆਂ ਜਾਂਦੀਆਂ ਨੇ, ਪਬਲਿਕ ਦਾ ਨੁਮਾਇੰਦਾ ਬਣਨ ਤੋਂ ਬਗੈਰ ਕਿ ਉਹ ਪਬਲਿਕ ਦੀ ਸੇਵਾ ਕਰਨ ਦੇ ਯੋਗ ਨਹੀਂ ਜਾਂ ਕਰ ਨਹੀਂ ਸਕਦੇ?
ਹੂੰ ਹੂੰ ਜੀ, ਇਹ ਵੀ ਬੜਾ ਸਵਾਲ ਹੈ।
ਸੋ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਹ ਚੀਜ਼ ਦਾ ਮਨ 'ਚ ਆਉਂਦਾ।
ਹੂੰ ਹੂੰ
ਹੁਣ ਉਹ ਕਿੰਨੇ, ਦੇਖੋ, ਬੜੀ ਇੱਕ ਚੀਜ਼ ਹੈਰਾਨਗੀ ਵਾਲੀ ਗੱਲ ਹੈ, ਇੱਕ ਅਖਬਾਰ ਦੇ ਵਿੱਚ ਆਇਆ ਕਿ ਕੁਆਲੀਫਿਕੇਸ਼ਨ ਨੂੰ ਲੈ ਕੇ ਵੀ ਸਾਡੇ ਉਮੀਦਵਾਰਾਂ ਦੀ ਕੁਆਲੀਫਿਕੇਸ਼ਨ ਕੀ ਹੈ।
ਹੂੰ
ਜਦੋਂ ਇੱਕ ਯੂਪੀਐਸਸੀ ਦਾ ਪਾਸ ਕਰਕੇ, ਇਮਤਿਹਾਨ ਪਾਸ ਕਰਕੇ ਆਈਏਐਸ ਬਣਦਾ, ਔਰ ਮੈਨੂੰ ਇੰਨਾ ਪਤਾ ਹੈ ਕਿ ਉਹ ਪਹਿਲਾਂ ਜੀ ਪ੍ਰੀਲਿਮਿਨਰੀ ਪਾਸ ਕਰਦਾ ਇਮਤਿਹਾਨ,
ਹੂੰ ਜੀ, ਜੀ,
ਠੀਕ ਹੈ, ਜਨਰਲ ਸਟੱਡੀ ਹੁੰਦੀ ਹੈ, ਸੀ ਸੈਟ ਹੁੰਦਾ, ਫਿਰ ਮੇਨ ਆ ਜਾਂਦਾ, ਮੇਨ ਪਾਸ ਕਰਦਾ, ਉਸ ਤੋਂ ਬਾਅਦ ਇੰਟਰਵਿਊ ਦਾ ਦੌਰ ਆਉਂਦਾ, ਉਹਦੇ ਵਿੱਚੋਂ ਲੰਘਣਾ ਵੀ ਉਹ ਸੌਖਾ ਨਹੀਂ, ਕਈ ਕਈ ਸਾਲ ਲੱਗ ਜਾਂਦੇ ਨੇ ਇੱਕ ਬੰਦੇ ਨੂੰ ਯੂਪੀਐਸਸੀ ਦਾ ਇਮਤਿਹਾਨ ਪਾਸ ਕਰਕੇ ਆਈਏਐਸ ਬਣਨ ਦੇ ਨੂੰ।
ਹੂੰ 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 ਹੂੰ
ਇੰਨੀ ਪੜ੍ਹਾਈ ਕਰਨੀ ਪੈਂਦੀ, ਦਿਨ ਰਾਤ ਲੱਗੇ ਰਹਿਣਾ ਪੈਂਦਾ, ਕਈ ਕਈ ਘੰਟੇ, ਅੱਠ ਅੱਠ ਦਸ ਦਸ ਬਾਰਾਂ ਬਾਰਾਂ ਘੰਟੇ ਪੜ੍ਹਦੇ ਰਹਿੰਦੇ ਨੇ ਔਰ ਕਈ ਕਈ ਸਾਲ ਪੜ੍ਹਦੇ ਰਹਿੰਦੇ ਨੇ, ਉਸ ਤੋਂ ਬਾਅਦ ਜਾ ਕੇ ਆਈਏਐਸ ਬਣਦੇ ਨੇ।
ਜੀ, ਹੂੰ
ਤੇ ਉਹਨਾਂ ਨੂੰ ਸਲੂਟ ਕਿਹਨੂੰ ਮਾਰਨਾ ਪੈਂਦਾ? ਸਲੂਟ ਮਾਰਨਾ ਪੈਂਦਾ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਹੁੰਦੇ ਨੇ, ਜਿਹੜੇ ਕੋਈ ਪੰਜ ਤੇ ਕੋਈ ਸੱਤ ਤੇ ਕੋਈ ਦਸ ਪੜ੍ਹੇ ਹੁੰਦੇ ਨੇ ਜ਼ਿਆਦਾ ਕਰਕੇ।
ਜੀ, ਹੂੰ ਜੀ ਜੀ।
ਔਰ ਮੈਂ ਇਹ ਨਹੀਂ ਕਹਿੰਦਾ ਸਾਰੇ ਜਿਹੜੇ ਹੈਗੇ ਉਹ ਘੱਟ ਪੜ੍ਹੇ ਨੇ, ਕਈ ਤੇ ਸਰਦਾਰ ਮਨਮੋਹਨ ਸਿੰਘ ਵਰਗੇ ਵੀ ਪੋਲੀਟੀਸ਼ੀਅਨ ਹੋਏ ਨੇ ਜਿਨ੍ਹਾਂ ਨੇ ਇਕਨੋਮਿਕਸ ਦੇ ਵਿੱਚ ਫੋਰਨ ਦੀਆਂ, ਯੂ ਐਸ ਏ ਦੀਆਂ ਯੂਨੀਵਰਸਿਟੀਆਂ ਤੋਂ ਪੀ ਐਚ ਡੀ ਕੀਤੀ।
ਹੂੰ ਹੂੰ ਹੂੰ
ਇੰਨੇ ਕਾਬਲ, ਇੰਨੇ ਪੜ੍ਹੇ ਲਿਖੇ ਬਹੁਤ ਸਾਰੇ ਸਾਡੇ ਸਿਆਸਤਦਾਨ ਜਿਹੜੇ ਨੇ ਫੋਰਨ ਤੋਂ ਵੀ ਪੜ੍ਹ ਕੇ ਆਏ ਨੇ, ਪੀ ਐਚ ਡੀ ਤੱਕ ਦੀਆਂ ਡਿਗਰੀਆਂ ਨੇ। ਪਰ ਵਧੇਰੇ ਗਿਣਤੀ ਜਿਹੜੀ ਹੈ ਉਹ ਅਜਿਹਿਆਂ ਦੀ ਵੀ ਹੈ ਕਿ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਉਹ ਸ਼ਾਇਦ ਉਹਨਾਂ ਨੂੰ ਕੋਈ ਅਖਬਾਰ ਦੇ ਦਈਏ ਨਾ ਚੰਗੀ ਤਰ੍ਹਾਂ ਪੜ੍ਹ ਲਓ, ਤੇ ਅਖਬਾਰ ਪੜ੍ਹਨੀ ਵੀ ਨਹੀਂ ਚੰਗੀ ਤਰ੍ਹਾਂ ਆਊਗੀ ਉਹਨਾਂ ਨੂੰ, ਬੇਸਿਕ ਚੀਜ਼ਾਂ ਦਾ ਨਹੀਂ ਪਤਾ ਹੋਊਗਾ Politics ਦਾ, ਸਿਆਸਤ ਕਿਹਨੂੰ ਕਹਿੰਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਦਾ ਨਹੀਂ ਪਤਾ।
ਜੀ, ਹੂੰ ਜੀ, ਉਹ ਵੀ ਨਹੀਂ ਪੜ੍ਹਿਆ ਗਿਆ। ਜੀ, ਹੂੰ ਜੀ
ਪਰ ਫਿਰ ਵੀ ਉਹਨਾਂ ਨੇ ਸਿਆਸਤ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਉਹਨਾਂ ਨੂੰ ਕੀ ਪਤਾ। ਪਰ ਫਿਰ ਵੀ ਕਸੂਰਵਾਰ ਪਾਰਟੀਆਂ ਤੇ ਹੈ ਹੀ ਨਹੀਂ, ਕਸੂਰਵਾਰ ਸਾਡੇ ਲੋਕ ਵੀ ਨੇ ਕਿ ਜਿਹੜੇ ਅੰਨੇ ਭਗਤ ਬਣ ਕੇ ਇਹੋ ਜਿਹੇ ਉਮੀਦਵਾਰਾਂ ਨੂੰ ਜਿਤਾ ਦਿੰਦੇ ਨੇ।
ਜੀ, ਹੂੰ ਜੀ,
ਭੁਪਿੰਦਰ ਜੀ, ਇਹ ਬੜੀ ਚੀਜ਼ ਅੱਜ ਵੀ ਸਾਡੇ ਲੁਧਿਆਣੇ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਆਈ ਹੈ ਵੀ ਸਾਡੇ ਜਿਹੜੇ ਲੁਧਿਆਣੇ ਤੋਂ ਉਮੀਦਵਾਰ ਖੜੇ ਨੇ ਕਿਹਨੂੰ ਵੋਟ ਪਾਓਗੇ, ਇਹਨਾਂ ਦੀ ਕੁਆਲੀਫਿਕੇਸ਼ਨ ਵੇਖ ਲਓ।
ਹੂੰ
ਇੱਕ ਉਮੀਦਵਾਰ ਤੇ ਬਾਰਾਂ ਪਾਸ ਹੈ, ਵੈਸੇ ਮੈਨੂੰ ਲੱਗਦਾ ਬਾਰਾਂ ਵੀ ਨਹੀਂ ਪਾਸ ਹੈ, ਉਹ ਜ਼ਰੂਰ ਉਹਦੇ ਸਰਟੀਫਿਕੇਟ ਦੇ ਐਫੀਡੇਵਿਟ ਤੇ ਬੀਸੀਏ 'ਚ ਲਿਖਿਆ ਸੀਗਾ, ਪਰ ਮੈਨੂੰ ਲੱਗਦਾ ਕੋਈ ਜਦੋਂ ਪਹਿਲਾਂ ਚੋਣ ਲੜੀ ਸੀ ਤੇ ਉਹ ਦਸਵੀਂ ਪਾਸ ਦਿਖਾਇਆ ਗਿਆ ਸੀਗਾ।
ਹੂੰ ਜੀ ਜੀ ਜੀ, ਹੂੰ
ਤੇ ਇੱਕ ਉਮੀਦਵਾਰ ਜਿਹੜਾ ਉਹਦੇ ਦਸਵੀਂ ਪਾਸ ਹੈ ਤੇ ਇੱਕ ਉਮੀਦਵਾਰ ਇਹੋ ਜਿਹਾ ਵੀ ਹੈਗਾ ਜਿਹਦਾ ਸੱਤਵੀਂ ਪਾਸ ਲਿਖਿਆ।
ਜੀ।
ਹੁਣ ਚੀਜ਼ ਇਹ ਹੈ ਕਿ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਇੰਨੀ ਮਾੜੀ ਹੈ ਉਹ ਕੀ ਕਰ ਪਾਣਗੇ, ਕੀ ਕਰਨਗੇ, ਕਿੱਦਾਂ ਸਿਸਟਮ ਨੂੰ ਚਲਾਣਗੇ?
ਹੂੰ ਕਿਵੇਂ ਰਿਪਰੈਜ਼ੈਂਟ ਜੀ, ਕਿਵੇਂ ਰਿਪਰੈਜ਼ੈਂਟ ਕਰਨਗੇ?
ਤਾਂ ਕੁਦਰਤੀ ਗੱਲ ਹੈ ਕਿ ਜਿਹੜੇ ਯੂਪੀਐਸਸੀ ਪਾਸ ਕਰਕੇ ਇੰਨੀ ਇੰਨੀਆਂ ਮਿਹਨਤਾਂ ਕਰਕੇ ਆਏ ਨੇ ਆਈਏਐਸ ਅਫਸਰ, ਠੀਕ ਹੈ, ਉਹ ਇਹਨਾਂ ਅਨਪੜ੍ਹ ਰਿਪਰੈਜ਼ੈਂਟੇਟਿਵ ਨੂੰ ਸਲੂਟ ਮਾਰਨਗੇ, ਸਾਹਿਬ ਕਹਿਣਗੇ।
ਹੂੰ ਜੀ, ਹੂੰ
ਹਾਂਜੀ, ਸੋ ਕਿਤੇ ਨਾ ਕਿਤੇ ਸਿਆਸਤ ਜਿਹੜੀ ਹੈ ਉਹ ਸਾਨੂੰ ਵੀ ਦੇਖਣਾ ਚਾਹੀਦਾ, ਸਾਨੂੰ ਵੀ ਸਮਝਣਾ ਚਾਹੀਦਾ ਕਿ ਅਸੀਂ ਆਮ ਪਬਲਿਕ ਅਜਿਹੇ ਸਿਆਸਤਦਾਨਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਵਾਕਈ ਕਾਬਲ ਨੇ, ਜਿਹੜੇ ਲੋਕਾਂ ਦੇ ਹਮਦਰਦੀ ਨੇ, ਜਿਹੜੇ ਇੱਕ ਕ੍ਰਾਂਤੀ ਲੈ ਕੇ ਆਉਣਾ ਚਾਹੁੰਦੇ ਨੇ ਸਿਸਟਮ ਦੇ ਵਿੱਚ, ਤਬ ਤਬਦੀਲੀ ਲੈ ਕੇ ਆਉਣਾ ਚਾਹੁੰਦੇ ਨੇ, ਬਦਲਾਅ ਲੈ ਕੇ ਆਉਣਾ ਚਾਹੁੰਦੇ ਨੇ।
ਜੀ। ਹੂੰ ਕਾਬਲ। ਜੀ। ਹੂੰ
ਇਹੋ ਜਿਹੇ ਸਿਆਸਤਦਾਨਾਂ ਨੂੰ ਅਸੀਂ ਜਿਤਾਈਏ। ਇਹ ਨਾ ਹੋਵੇ ਵੀ ਅਸੀਂ ਇਹੋ ਜਿਹੇ ਸਿਆਸਤਦਾਨ, ਦੇਖੋ ਗੱਲ ਪਤਾ ਕੀ ਹੈ, ਜਦੋਂ ਅੱਜ ਫੋਟੋਆਂ ਜ਼ਰੂਰ ਇਹਨਾਂ ਦੀ ਹੱਥ ਜੁੜਦਿਆਂ ਦੀ ਤੁਸੀਂ ਦੇਖ ਲਓ ਵੀ ਇਹ ਹੱਥ ਜੋੜ ਕੇ ਪੋਸਟਰ ਵੱਡੇ ਵੱਡੇ ਲੱਗੇ ਨੇ, ਪਰ ਜਦੋਂ ਤੁਸੀਂ ਇਹਨਾਂ ਨੂੰ ਮਿਲਣ ਜਾਂਦੇ ਹੋ ਨਾ ਤੇ ਇਹਨਾਂ ਦਾ ਹੰਕਾਰ ਦਾ ਪੱਧਰ ਇਹੋ ਜਿਹਾ ਹੁੰਦਾ, ਸਿੱਧੇ ਮੂੰਹ ਆਮ ਬੰਦੇ ਨਾਲ ਗੱਲ ਨਹੀਂ ਕਰਦੇ, ਹੰਕਾਰ ਸਿਰ ਚੜ੍ਹ ਕੇ ਬੋਲਦਾ ਇਹੋ ਜਿਹੇ ਸਿਆਸਤਦਾਨਾਂ ਦੇ।
ਜੀ। ਹੂੰ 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 ਜੀ। ਬਿਲਕੁਲ। ਹੂੰ ਜੀ।
ਚੰਗਾ ਮਤਲਬ ਕਿ ਇਹਨਾਂ ਨੂੰ ਸਿਰਫ ਮਿਲ ਸਕਦਾ ਪੈਸੇ ਵਾਲਾ ਬੰਦਾ ਜਾਂ ਪ੍ਰਭਾਵ ਵਾਲਾ ਬੰਦਾ, ਆਮ ਮਿਡਲ ਕਲਾਸ ਬੰਦਾ ਜਿਹੜਾ ਨਾ, ਆਮ ਸਧਾਰਨ ਬੰਦਾ, ਤੇ ਜੇ ਇਹਨਾਂ ਕੋਲ ਅਟੈਸਟੇਸ਼ਨ ਵੀ ਕਰਾਣੀ ਹੋਵੇ ਨਾ ਤੇ ਉਹ ਵੀ ਬੜੇ ਨਖਰੇ ਨਾਲ, ਬੜੇ ਸੋਚ ਸਮਝ ਕੇ, ਕੌਣ ਹੋ, ਕਿੱਥੋਂ, ਤੁਹਾਡੇ ਹਲਕੇ ਦੇ ਲੋਕ ਆ ਭਾਈ, ਵੋਟਾਂ ਲੈਣ ਵੇਲੇ ਤੇ ਤੁਸੀਂ ਘਰ ਆ ਕੇ ਹੱਥ ਜੋੜਦੇ ਹੋ ਤੇ ਹੁਣ ਤੁਸੀਂ ਸਿਆਣਦੇ ਵੀ ਨਹੀਂ।
ਹੂੰ ਹੂੰ ਜੀ। ਹੂੰ ਜੀ।
ਸੋ ਇਸ ਵੇਲੇ ਸਾਡੇ ਦੇਸ਼ ਦੀ ਜਿਹੜੀ ਸਿਆਸਤ ਹੈ ਜਾਂ ਸਾਡੇ ਦੇਸ਼ ਦੇ ਸਿਆਸਤਦਾਨ ਨੇ, ਸਾਡੀਆਂ ਸਿਆਸੀ ਪਾਰਟੀਆਂ ਨੇ, ਬਹੁਤ ਜ਼ਿਆਦਾ ਬੁਰਾ ਹਾਲਾਤ ਨੇ।
ਹੂੰ ਜੀ।
ਉਹ ਇਹੀ ਕਾਰਨ ਹੈ ਕਿ ਸਾਡਾ ਦੇਸ਼ ਇਹਨਾਂ ਸਿਆਸਤਦਾਨਾਂ ਦੀ ਵਜ੍ਹਾ ਦੇ ਨਾਲ ਹੀ ਪਿੱਛੇ ਪਿੱਛੇ ਜਾ ਰਿਹਾ।
ਹੂੰ ਜੀ।
ਹੁਣ ਤੁਸੀਂ ਦੇਖ ਲਓ ਕਿ ਇੱਕ ਖਬਰ ਜਿਹੜੀ ਆਈ ਹੈ, ਐਲਨ ਮਸਕ ਟੈਸਲਾ ਕੰਪਨੀ ਦੇ ਸੀਈਓ, ਜਿਨ੍ਹਾਂ ਨੇ ਭਾਰਤ ਆਉਣਾ ਸੀਗਾ ਇਸੇ ਮਹੀਨੇ, ਭਾਰਤ ਆ ਕੇ ਉਹਨਾਂ ਨੇ ਕਈ ਪ੍ਰੋਜੈਕਟ ਜਿਹੜੇ ਹੋ ਸਕਦਾ ਸ਼ੁਰੂ ਕਰ ਦਿੰਦੇ, ਪਰ ਉਹਨਾਂ ਨੇ ਆਏ ਨਹੀਂ।
ਹੂੰ ਜੀ। ਹੂੰ ਜੀ।
ਕਹਿੰਦੇ ਨਹੀਂ, ਮੈਂ ਆਪਣੇ ਟੈਸਲਾ ਕੰਪਨੀ ਦੇ ਕੰਮਾਂ 'ਚ ਵਿੱਚ ਬਹੁਤ ਜ਼ਿਆਦਾ ਰੁੱਝਿਆ ਹੋਇਆ। ਤੇ ਪਤਾ ਲੱਗਦਾ ਕਿ ਅਚਾਨਕ ਉਹ ਚਾਈਨਾ ਦੇ ਦੌਰੇ ਤੇ ਚਲੇ ਜਾਂਦੇ ਨੇ।
ਹੂੰ
ਚਾਈਨਾ ਵਾਲੇ ਵੀ ਉਹਨਾਂ ਦੇ ਚੰਗੇ ਰੈੱਡ ਕਾਰਪੇਟ ਤੇ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਨੇ।
ਜੀ। ਹੂੰ ਜੀ।
ਠੀਕ ਹੈ ਜੀ, ਉਹਨਾਂ ਦੇ ਪ੍ਰਧਾਨ ਮੰਤਰੀ ਲੀ ਕੁਐਂਗ, ਪਤਾ ਨਹੀਂ ਸਪੈਲਿੰਗ ਜਿਹੜੀ ਹੈ ਉਹਨਾਂ ਦੇ ਪ੍ਰੋਨਾਂਸੀਏਸ਼ਨ ਹੀ ਬੜੀ ਔਖੀ ਹੈ, ਉਹ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਨੇ।
ਜੀ। ਹੂੰ ਹੂੰ
ਤੇ ਉੱਥੇ ਉਹ ਮੈਨੂੰ ਲੱਗਦਾ ਹੈ ਕਿ ਉਹ ਨਵੀਂ ਟੈਸਲਾ ਦਾ ਕੋਈ ਪ੍ਰੋਜੈਕਟ ਲੈ ਕੇ ਆਉਣਗੇ।
ਹੂੰ ਜੀ।
ਔਰ ਉਹਨਾਂ ਨੇ ਕਈਆਂ ਦਾ ਤਾਂ ਕਹਿਣਾ ਕਿ ਇਸ ਕਰਕੇ ਨਹੀਂ ਆਏ ਸੀਗੇ ਕਿ ਭਾਈ ਚੋਣਾਂ ਨੇ, ਚੋਣਾਂ ਦਾ ਨਤੀਜਾ ਦੇਖ ਲੈਣ, ਚੋਣਾਂ ਦੇ ਨਤੀਜੇ ਤੋਂ ਬਾਅਦ, ਲੋਕ ਸਭਾ ਦੇ ਚੋਣਾਂ ਦੇ ਨਤੀਜੇ ਤੋਂ ਬਾਅਦ ਉਹ ਪ੍ਰੋਗਰਾਮ ਕਰਨਗੇ ਆਉਣ ਦਾ।
ਹੂੰ
ਪਰ ਉਹ ਅਚਾਨਕ ਚਾਈਨਾ ਚਲੇ ਗਏ, ਕਿਉਂਕਿ ਜਿੱਥੇ ਕੰਪਨੀਆਂ ਜਿਹੜੀਆਂ ਨੇ ਸਾਡੇ ਦੇਸ਼ ਦੇ ਵਿੱਚ ਬਾਹਰਲੀਆਂ ਕੰਪਨੀਆਂ ਆ ਰਹੀਆਂ ਨੇ, ਆਉਣ ਆਉਣ ਦੇ ਵਿਚਾਰ ਕਰ ਰਹੀਆਂ, ਉੱਥੇ ਟੈਸਲਾ ਵਰਗੀ ਵੱਡੀ ਕੰਪਨੀ ਦਾ ਸੀਈਓ ਜਿਹੜਾ ਹੈਗਾ, ਮਾਲਕ ਜਿਹੜਾ ਹੈਗਾ, ਉਹ ਚਾਈਨਾ ਜਾ ਰਿਹਾ।
ਹੂੰ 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 ਉਹ ਚਾਈਨਾ 'ਚ।
ਦੇਖੋ ਇਹ ਸਭ ਚੀਜ਼ਾਂ ਜਿਹੜੀਆਂ ਨੇ, ਜਿਹੜੇ ਅਸਲ ਚੀਜ਼ਾਂ ਨੇ ਨਾ ਜੀ, ਜਿਹੜੇ ਬਹੁਤ ਸਾਰੀਆਂ ਚੀਜ਼ਾਂ ਨੇ ਸਾਡੇ ਮੀਡੀਆ ਵੱਲੋਂ ਵੀ ਲੁਕਾਈਆਂ ਜਾਂਦੀਆਂ ਨੇ।
ਜੀ। ਜੀ।
ਸਾਡੇ ਜਿਹੜੇ ਸਿਆਸਤਦਾਨ ਨੇ, ਸਰਕਾਰਾਂ ਨੇ, ਇਹਨਾਂ ਦੇ ਆਪਣੇ ਮੀਡੀਆ ਦੇ ਵਿੱਚ ਇਹਨਾਂ ਦਾ ਕਾਫੀ ਪ੍ਰਭਾਵ ਹੈ।
ਹੂੰ
ਇਹ ਮੈਨੂਪਲੇਟ ਕਰਕੇ, ਤੋੜ ਮਰੋੜ ਕੇ ਅਸਲੀਅਤ ਨੂੰ ਲੁਕਾ ਲੈਂਦੀਆਂ ਨੇ, ਚਾਹੇ ਉਹ ਆਵਾਸ ਯੋਜਨਾ ਹੋਵੇ, ਚਾਹੇ ਕੁਝ ਹੋਵੇ, ਐਡਵਰਟਾਈਜ਼ਮੈਂਟ 'ਚ ਕੁਝ ਹੋਰ ਤਰ੍ਹਾਂ ਦਿਖਾਏ ਜਾਂਦੇ ਨੇ, ਜਦੋਂ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਜਾਂਦਾ ਤੇ ਅਸਲੀਅਤ ਕੁਝ ਹੋਰ ਹੁੰਦੀ ਹੈ।
ਜੀ। ਹੂੰ
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਸਾਡੇ ਦੇਸ਼ ਦੇ ਲਈ ਬੜੀਆਂ ਮਾੜੀਆਂ ਨੇ, ਬੜੀਆਂ ਖਤਰਨਾਕ ਨੇ।
ਹੂੰ
ਇਹ ਅਸੀਂ ਆਪਣੇ ਦੇਸ਼ ਨੂੰ ਤਾਂਹੀਓ ਬਦਲ ਸਕਦੇ ਹਾਂ ਜੇ ਸਾਡਾ ਵੋਟਰ ਸੂਝਵਾਨ ਹੋ ਬਣਦਾ, ਸਾਡਾ ਵੋਟਰ ਸਮਝਦਾਰ ਬਣਦਾ, ਉਹਨੂੰ ਇਹ ਪਤਾ ਲੱਗਦਾ ਕਿ ਇਹ ਜਿਹੜੇ ਸਿਆਸਤਦਾਨ ਨੇ ਇਹ ਸਾਡੇ ਸਿਰ ਤੇ ਕੋਈ ਬੌਸ ਨਹੀਂ ਲੱਗੇ, ਨਾ ਹੀ ਇਹ ਸਾਡੇ ਰਾਜੇ ਨੇ, ਇਹ ਸਾਡੇ ਰਿਪਰੈਜ਼ੈਂਟੇਟਿਵ ਨੇ।
ਹੂੰ ਹੂੰ ਜੀ ਹੂੰ
ਇਹਨਾਂ ਨੇ ਜਦੋਂ ਚੋਣਾਂ ਜਿੱਤਦੇ ਨੇ, ਸਾਡੇ ਟੈਕਸ ਦੇ ਪੈਸਿਆਂ ਤੋਂ ਇਹ ਚੋਣਾਂ ਲੜਦੇ ਨੇ, ਔਰ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਜਿਹੜੀਆਂ ਯੋਜਨਾਵਾਂ ਆਉਂਦੀਆਂ ਨੇ, ਇਹ ਸਾਡੇ ਟੈਕਸ ਦੇ ਪੈਸੇ ਵੱਲੋਂ ਹੀ ਆਈਆਂ ਆਉਂਦੀਆਂ ਨੇ।
ਹੂੰ ਜੀ
ਜਿਹੜਾ ਫ੍ਰੀ 'ਚ ਅਨਾਜ ਮਿਲਦਾ, ਇਹ ਕੋਈ ਜਿਹੜੇ ਵੱਡੇ ਵੱਡੇ ਸਿਆਸਤਦਾਨ ਨੇ ਜਾਂ ਸਰਕਾਰਾਂ ਨੇ ਆਪਣੀ ਜੇਬ 'ਚੋਂ ਸਾਨੂੰ ਰਾਸ਼ਨ ਨਹੀਂ ਦਿੰਦੀਆਂ, ਇਹ ਸਾਡੇ ਟੈਕਸ ਦਾ ਪੈਸਾ ਹੀ ਹੈ ਜਿਹੜਾ ਸਾਡੇ ਤੱਕ ਪਹੁੰਚਦਾ ਪਿਆ। ਉਸ ਪੈਸੇ ਦਾ ਅਗਰ ਇਹ ਸਹੀ ਇਸਤੇਮਾਲ ਕਰਨ, ਇਹੋ ਜਿਹੇ ਹਾਲਾਤ ਸਿਰਜਣ ਕਿ ਸਾਨੂੰ ਕਾਰੋਬਾਰ ਮਿਲੇ, ਤਾਂ ਸਾਡੇ ਪੈਸੇ ਦਾ ਦੇਸ਼ ਦੀ ਡਿਵੈਲਪਮੈਂਟ ਦੇ ਉੱਤੇ ਵਧੀਆ ਤਰੀਕੇ ਦੇ ਨਾਲ ਇਸਤੇਮਾਲ ਹੋ ਸਕੇ। ਪਰ ਇਹ ਬਾਰ-ਬਾਰ ਇਹੀ ਗੱਲ ਕਰਾਂਗਾ, ਕਿਸੇ ਦੇਸ਼ ਦਾ ਜਿਹੜਾ ਆਧਾਰ ਹੁੰਦਾ ਨਾ, ਉਹ ਜਨਤਾ ਹੀ ਹੁੰਦੀ ਹੈ। ਜਨਤਾ ਨੇ ਸਰਕਾਰ ਬਣਾਉਣੀ ਹੁੰਦੀ ਹੈ, ਜਨਤਾ ਨੇ ਇਹ ਨੁਮਾਇੰਦੇ ਚੁਣਨੇ ਹੁੰਦੇ ਨੇ।
ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।